ਕੀ ਕਿ ਉਂਕਾਰ ਆਇ ਤੁਸੋ ਨਾ ਇਸੇਰੀ ਉਹਦੀ ਸੋਨ ਕੋ ਨਮਿਕਾਰ ਆ ਰਹੀ ਸਤਾ ਕੇ ਮੁਰੋ ਲੋ ਜੀ ਸਤਾ ਰਹੀ ਹੈ ਸਤਾ ਰਹੀ ਹੈ ਸਤਾ ਰਹੀ ਹੈ ਖੇੜੀ ਵਾਲੇ ਬਾਬਾ ਨਾ ਹੋਣ ਆਪਣੀ ਪਤਨੀ ਦੀ yaad ਸਤਾ ਰਹੀ ਹੈ ਕਿਉਂਕਿ ਖੇੜੀ ਵਾਲਾ ਬਾਬਾ ਪੁਲਸ ਨੇ ਚੱਕ ਲਿਆ ਹੈ ਹਸਪਤਾਲ ਤੋਂ ਸਿੱਧਾ ਗ੍ਰਿਫਤਾਰ ਕਰਕੇ ਲੈ ਗਈ ਪੁਲਸ ਇਸ ਦੌਰਾਨ ਖੇੜੀ ਵਾਲੇ ਬਾਬੇ ਨੇ ਕਿਹਾ ਕਿ ਉਸ ਦੀ ਸੱਸ ਦੀ ਗੱਲ ਨਾ ਸੁਣੋ ਉਸ ਦੀ ਪਤਨੀ ਦੀ ਗੱਲ ਨੂੰ ਸੁਣੋ ਉਸ ਦੀ ਪਤਨੀ ਦਾ ਇੰਟਰਵਿਊ ਲਵੋ ਇਸ ਦੌਰਾਨ ਕੀ ਕੁਝ ਹੋਇਆ ਵਕੀਲ ਸਾਹਿਬ ਨੇ ਵੀ ਦਿੱਤੀ ਪੂਰੀ ਜਾਣਕਾਰੀ ਤੇ ਨਾਲ ਹੀ ਪੁਲਿਸ ਅਫਸਰਾਂ ਨੇ ਵੀ ਦੱਸਤਾ ਕਿ ਅਖਰਕਾਰ ਖੇੜੀ ਵਾਲੇ ਬਾਬੇ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਹੈ ਕੀਤੀ ਗਈ ਹੈ ਕੀਤੀ ਗਈ ਹੈ ਤਰਕਪਾਲ ਪੰਜਾਬੀ ਟੀਵੀ ਦੇ ਲਈ ਰਮੇਸ਼ ਕੁਮਾਰ ਜਲਪਾ ਬੋਲ ਬਈ ਕਿ ਉਸ ਦਾ ਹਾਲਜੋ ਕੁਸਤਾ ਜਿਸ ਕੇ ਉਹ ਜਨਤਕ ਰੋਮਨਤਕਾਰ ਵਾਲੀ ਦੀ ਸਾਸੀ ਦੀ ਗੱਲ ਹੋ ਰਹੀ ਹੈ ਜੀ ਇਹ ਦੋਸ਼ ਛੋੜੇ ਲੱਗੇ ਨੇ ਸਾਰੇ ਜੀ ਸਾਰੇ ਠੂਠ ਨੇ ਗੁਰੂ ਗ੍ਰੰਥ ਸਾਹਿਬ ਦੀ ਸੋਹ ਹਾਂ ਜੀ ਸੀ ਗੁਰੂ ਗ੍ਰੰਥ ਸਾਹਿਬ ਦੀ ਸੌ ਝੂਠ ਲਈ ਝੂਠ ਹੈ ਤੇ ਮੇਰੀ ਸਾਥ ਮੇਰੀ ਸਾਥ ਸੱਚੂ ਝੂਠ ਬੋਲਦੀ ਹੈ ਮੇਰੀ ਘਰ ਵਾਲੀ ਤੋਂ ਪੁੱਛੋ ਮੇਰੀ ਘਰ ਵਾਲੀ ਜੀ ਇੰਟਰਵਿਊ ਕਰੋ ਕਿ ਕਿੱਥੇ ਆ ਉਹਨ ਕੋਈ ਨਹੀਂ ਹੈ ਨਾਲ ਇੱਕ ਪਰਚਾ ਜਿਹੜਾ ਸੀ ਸਾਡੇ ਫਤੇਗੜ ਸਾਹਿਬ ਜਿਹੜੀ ਹੈਗੀ ਥਾਣਾ ਫਤੇਗੜ ਸਾਹਿਬ ਉਹਦੇ ਵੱਲੋਂ ਦਿੱਤਾ ਗਿਆ ਸੀ ਗੁਰਵਿੰਦਰ ਸਿੰਘ ਜਿਹੜੇ ਨੇ ਬਾਬਾ ਜਿਹੜਾ ਖੇੜੀ ਵਾਲੇ ਕਹਿੰਦੇ ਨੇ ਉਹਨਾਂ ਦੇ ਖਿਲਾਫ ਤੇ ਇੱਕ ਪ੍ਰਦੀਪ ਸਿੰਘ ਨੇ ਸੋ ਉਹ ਪਰਚਾ ਜਿਹੜਾ ਸੀ ਉਹ ਧਾਰਾ ਹੁਣ ਜਿਹੜੇ ਨਵੇਂ ਕਾਨੂੰਨ ਆਏ ਨੇ 109 ਥੱਲੇ ਪੁਰਾਣੇ ਕਮਾਂਡ ਸਮਝਾਣਾ ਸੌਖਾ ਹੋਊਗਾ ਕਿ 307 ਜਿਹਨੂੰ ਅਸੀਂ ਅਰਾਧਾ ਕਤਲ ਕਹਿੰਦੇ ਆ ਉਹਦੇ ਚ ਇੱਕ ਪਰਚਾ ਦਰਜ ਕੀਤਾ ਗਿਆ ਸੀ ਬੇਸਿਕਲੀ ਡਿਸਪਿਊਟ ਸੀ ਉਹਨਾਂ ਦਾ ਇੱਥੇ ਉਹ ਉਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਹੈ ਉਹ ਕਹਿੰਦੇ ਨੇ ਜੀ ਕਿ ਉਹਨਾਂ ਨੇ ਬਾਬਾ ਜੀ ਇੱਥੇ ਆਏ ਨੇ ਉਹਨਾਂ ਦਾ ਵਰਜ਼ਨ ਆਫ ਜਿਹੜਾ ਉਹਨਾਂ ਦਾ ਕਹਿ ਕੀ ਰਹੇ ਨੇ ਪਰਚੇ 'ਚ ਕਿ ਬਾਬਾ ਜੀ ਆਏ ਜੀ ਉਹਨਾਂ ਨੇ ਘਰੇ ਆ ਕੇ 3 ਵਜੇ ਦੇ ਲਗਭਗ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾ ਕੇ ਆਪਣੀ ਵਾਈਫ ਵੱਲੋਂ ਪੁੱਛਿਆ ਜਦੋਂ ਘਰੇ ਨਹੀਂ ਪਾਈ ਗਈ ਉਹਦੀ ਵਾਈਫ ਅਲਟੀਮੇਟਲੀ ਉਹਨਾਂ ਨੇ ਇਹਨਾਂ ਤੇ ਤਵਾ ਬੋਲਤਾ ਤੇ ਜੀ ਗੋਲੀ ਸਿੱਕਾ ਜਿਹੜਾ ਸੀ ਉਹਦੇ ਪੱਟ ਚ ਬਚਿਆ ਸੋ ਅੱਜ ਉਹਨਾਂ ਦੇ ਰਿਮਾਂਡ ਲਈ ਕਿਉਂਕਿ ਉਹ ਉਸ ਦਿਨ ਦੇ ਹਸਪੀਟਲ ਸੀ ਅੱਜ ਉਹਨਾਂ ਦੇ ਰਿਮਾਂਡ ਲਈ ਇੱਥੇ ਉਹਨਾਂ ਨੇ ਅੱਜ ਪੁਲਿਸ ਨੇ ਫਤਿਹਗੜ ਸਾਹਿਬ ਪੁਲਿਸ ਡਿਸਟ੍ਰਿਕਟ ਜਿਹੜਾ ਸਾਡਾ ਹੈਗਾ ਆਪਣਾ ਪੁਲਿਸ ਸਟੇਸ਼ਨ ਉਹਨਾਂ ਵੱਲੋਂ ਅੱਜ ਇੱਕ ਐਪਲੀਕੇਸ਼ਨ ਪੰਜ ਦਿਨਾਂ ਦੇ ਰਿਮਾਂਡ ਲਈ ਅੱਜ ਜਿਹੜੀ ਸੀ ਉਹ ਫਾਈਲ ਕੀਤੀ ਗਈ ਸੀ ਸੋ ਉਹਨੂੰ ਅੱਜ ਅਸੀਂ ਮੈਂ ਤੇ ਬ੍ਰਦਰ ਤੇ ਸਾਡੀ ਸਾਰੀ ਟੀਮ ਬਾਜਵਾ ਸਭਰੀ ਅਸੀਂ ਡਟ ਕੇ ਅੱਜ ਵਿਰੋਧ ਕੀਤਾ ਲਗਭਗ ਮੈਨੂੰ ਲੱਗਦਾ 2 ਘੰਟੇ ਲੱਗੇ ਨੇ ਔਰ ਸਾਡਾ ਉਹਦੇ ਵਿੱਚ ਵੱਡਾ ਕਾਰਨ ਕੀ ਸੀ ਕਿ ਦੇਖੋ ਜਦੋਂ ਬਾਬਾ ਜੀ ਤੇ ਉਸ ਦਿਨ ਇਹਨਾਂ ਨੇ ਧਾਵਾ ਬੋਲਿਆ ਸੀ ਸੀਸੀਟੀਵੀ ਦੱਸ ਰਿਹਾ ਉਹ ਗੱਡੀ ਕਿਵੇਂ ਲੈ ਕੇ ਆਈਏ ਔਰ ਬਾਬਾ ਜੀ ਦਾ ਸੀ ਕੋਰਟ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਏ ਕਿ ਇੱਕ ਵੀਡੀਓ ਦਿਖਾ ਦਿਓ ਜਿਹਦੇ ਵਿੱਚ ਬਾਬਾ ਜੀ ਗੋਲੀ ਚਲਾਉਂਦੇ ਹੋਣ ਤਾਂ ਅਸੀਂ ਇੱਕ ਵਰਡ ਵੀ ਜਿਹੜਾ ਹੈ ਉਹ ਪ੍ਰੈਸ ਨਹੀਂ ਕਰਾਂ ਸੋ ਇਹਦੇ ਤੋਂ ਇਲਾਵਾ ਇਹ ਇੱਕ ਉਹਨਾਂ ਦਾ ਆਪਸੀ ਮੈਟ੍ਰੀਮੋਨੀਅਲ ਡਿਸਪਿਊਟ ਏ ਇਹ ਕੋਈ ਲੈਂਡ ਦਾ ਡਿਸਪਿਊਟ ਨਹੀਂ ਕੋਈ ਗੈਂਗਸਟਰ ਨਹੀਂ ਤੇ ਬਾਬਾ ਜੀ ਜਿਹੜੇ ਨੇ ਗੁਰਵਿੰਦਰ ਅਰੀ ਖੇੜੀ ਵਾਲੇ ਇਹ ਲਗਭਗ ਪਿਛਲੇ ਲੰਮੇ ਅਰਸੇ ਤੋਂ ٹرسٹ ਬਣਿਆ ਹੋਇਆ ਹੈ ਉਹ ٹرسٹ ਦੇ ਹਿਸਾਬ ਨਾਲ ਲੋਕਾਂ ਦੀ ਸੇਵਾ ਵੀ ਕਰ ਰਹੀ ਨੇ ਕੋਈ ਕ੍ਰਿਮੀਨਲ ਨਹੀਂ ਹੈਗਾ ਸੋ ਇਸ ਪਰਚੇ ਤੋਂ ਲਾਵਾ ਇਹਦੇ ਤੇ ਕੋਈ ਪਰਚਾ ਨਹੀਂ ਔਰ ਇੱਕ ਵੱਡੀ ਗੱਲ ਅਚਕੋਚੀ ਦਸੀਏ ਕਿ ਜਿਹੜਾ ਇਹ ਕਹਿੰਦਾ ਜੀ ਇਰਾਦਾ ਕਤਲ ਲੈ ਕੇ ਆਇਆ ਸੀ ਨਹੀਂ ਇਹ ਆਪਣੀ ਘਰ ਵਾਲੀ ਨੂੰ ਸਿਰਫ ਛੁਲਾ ਕਰਕੇ ਲੈ ਕੇ ਜਾਣ ਲਈ ਆਏ ਸੀ 10 ਤਰੀਕ ਨੂੰ ਤਾਂ ਯਾਰ ਉਹ ਡਿਸਚਾਰਜ ਹੋ ਰਿਹਾ ਡੀਐਮਸੀ ਤੋਂ ਮੈਂ ਰਿਕਾਰਡ ਦਿੱਤਾ ਹੈ ਅੰਦਰ ਸਾਰਾ ਡੀਐਮਸੀ ਮੈਡੀਕਲ ਕਾਲਜ ਲੁਧਿਆਣੇ ਤੋਂ ਡਿਸਚਾਰਜ ਹੋਇਆ 10 ਤਰੀਕ ਨੂੰ ਆ 10 ਨੂੰ ਤੇ 12 ਤਰੀਕ ਨੂੰ ਉਹਨਾਂ ਦਾ ਇਹ ਅੱਜ ਸ਼ਾਮ ਨੂੰ 3 ਵਜੇ ਇੱਥੇ ਆ ਗਿਆ। ਸੋ ਰਿਕਾਰਡ ਦੇ ਵਿੱਚ ਇੱਕ ਚੀਜ਼ ਜਿਹੜੀ ਅੱਜ ਵੱਡੀ ਸਾਡੇ ਸਾਹਮਣੇ ਆਈ ਏ ਮੈਂ ਤੁਹਾਨੂੰ ਦੋ ਦੋ ਮਡਲੀ ਦਿਖਾਉਂਗਾ ਵੀ ਬਹੁਤ ਇੰਪੋਰਟੈਂਟ ਚੀਜ਼ ਸੀ। ਉਹ ਕੀ ਸੀ ਕਿ ਜਦੋਂ ਇਹਨਾਂ ਨੂੰ ਬੱਤੀ ਲੈ ਕੇ ਗਏ ਨੇ ਗਵਰਨਮੈਂਟ ਮੈਡੀਕਲ ਕਾਲਜ ਇਥੋਂ ਰੈਫਰ ਕੀਤਾ ਪਹਿਲਾਂ ਸਿਵਲ ਹਸਪੀਟਲ ਫਿਰ ਇਹਨਾਂ ਨੂੰ ਬੱਤੀ ਭੇਜ ਦਿੱਤਾ ਗਿਆ। ਬੱਤੀ ਵਾਲੇ ਹਸਪੀਟਲ ਦੇ ਵਿੱਚ ਬਹੁਤ ਜਿਹੜੀ ਅੱਜ ਵੱਡਾ ਜਿਹੜਾ ਕੋਈ ਲੰਮਾ ਡਿਸਕਸ਼ਨ ਚੱਲੀ ਮੈਂ ਉਹਦੇ ਬਾਰੇ ਤੁਹਾਨੂੰ ਕਿਉਂਕਿ ਬੀਇੰਗ ਇੱਕ ਕਾਉਂਸਲ ਅਸੀਂ ਉਹਨਾਂ ਦੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ। ਕਿ ਉਹਦੇ ਵਿੱਚ ਚਾਰ ਚੀਜ਼ਾਂ ਦੀ ਜਦੋਂ ਇਹਨਾਂ ਨੂੰ ਲੈ ਕੇ ਗਏ ਨੇ 13 ਤਰੀਕ ਨੂੰ ਉੱਥੇ ਚਾਰ ਚੀਜ਼ਾਂ ਸੀ ਨੱਕ ਚੋਂ ਆ ਰਿਹਾ ਬਲੱਡ ਇਹਨਾਂ ਦੇ ਮੂੰਹ ਚੋਂ ਆ ਰਿਹਾ ਵੋਮਿਟਿੰਗ ਹੋ ਰਹੀ ਹੈ ਜਿਹਨੂੰ ਉਲਟੀਆਂ ਤੇ ਪਲੱਸ ਸੀਜ਼ਰ ਜਿਹਨੂੰ ਦੌਰੇ ਕਹਿੰਦੇ ਨੇ ਕਿਉਂਕਿ ਉਹ ਬ੍ਰੇਨ ਚ ਜੋ ਲੋਕ ਕਿਤੇ 6 ਵਜੇ ਬਾਬਾ ਜੀ ਹੁਣ ਇਹ ਚਾਰ ਚੀਜ਼ਾਂ ਲਿਖ ਰਹੇ ਨੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਜਾ ਹੈ ਲੈਫਟ ਜਿਹਨੂੰ ਅਸੀਂ ਜਵਾੜਾ ਕਹਿੰਦੇ ਆ ਉਹ ਟੁੱਟਿਆ ਹੋਇਆ ਉੱਥੇ ਜਦੋਂ ਗਏ ਨੇ ਡਾਕਟਰਸ ਦੀ ਦੇਖੋ ਮੇਰੇ ਹੱਥ ਦੇ ਵਿੱਚ ਗਵਰਨਮੈਂਟ ਮੈਡੀਕਲ ਇਹ ਜਿਹੜਾ ਆਪਣਾ ਹੈਗਾ ਹਸਪੀਟਲ 32 ਉਹਦੀ ਮੇਰੇ ਕੋਲ ਰਿਪੋਰਟ ਏ ਉਸ ਰਿਪੋਰਟ ਦੇ ਵਿੱਚ ਕਲੀਅਰਲੀ ਇਹ ਲਿਖਿਆ ਹੋਇਆ ਹੈ ਕਿ ਇਹਨਾਂ ਨੇ ਬਾਬਾ ਜੀ ਦਾ ਫ੍ਰੈਕਚਰ ਏ ਜੀ ਜਬੜਾ ਐਡਵਾਈਸ ਕੀ ਕੀਤੀ ਹੈ ਸਰਜਰੀ 14 ਅਗਸਤ ਨੂੰ ਤੇ ਉਹਨਾਂ ਦੇ ਨਾਂ ਤੇ ਸਰਜਰੀ ਔਰ ਸਰਜਰੀ 5 ਘੰਟੇ ਸਰਜਰੀ ਹੁੰਦੀ ਹੈ ਜੀ ਤੇ ਉਸ ਤੋਂ ਬਾਅਦ 4 ਹਫ਼ਤੇ ਲਗਭਗ 4 ਹਫ਼ਤੇ ਉਦੇ ਤੋਂ ਬਾਅਦ ਤੁਹਾਨੂੰ ਜਿਹੜਾ ਉਹ ਆਰਾਮ ਦਿੱਤਾ ਜਾਏਗਾ ਤੇ ਫੂਡ ਨਹੀਂ ਖਾ ਪਾਉਂਗੇ ਤੁਹਾਡਾ ਸਾਰਾ ਫਲੂਇਡ ਜਿਹੜਾ ਹੈਗਾ ਉਹ ਪਾਜੀ ਆਪਾਂ ਲਵਾਂਗੇ ਵਾਟਰ ਇਨਟੇਕ ਜਿਹੜੀ ਹੈਗੀ ਉਹੀ ਹੋਏਗੀ ਹਣ ਉਹ ਚੀਜ਼ ਰਿਕਾਰਡ ਬਣ ਰਿਹਾ ਕਿ 14 ਤਰੀਕ ਨੂੰ ਡਾਕਟਰ ਐਡਵਾਈਸ ਕਰ ਰਿਹਾ ਸਰਜਰੀ ਜਵਾੜੇ ਦੀ ਕਿਉਂਕਿ ਜਵਾੜਾ ਆਪਣੇ ਆਪ ਤਾਂ ਜੁੜ ਨਹੀਂ ਜਾਣਾ ਫ੍ਰੈਕਚਰ ਹੋਇਆ ਹੋਇਆ ਸੋ ਉਸ ਚੀਜ਼ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਜੱਜ ਸਾਹਿਬ ਨੂੰ ਇਹ ਕਿਹਾ ਕਿ ਪੁਲਿਸ ਜਿਹੜੀ ਸਾਡੀ ਹੈ ਜਿਹੜੀ ਕੱਲ ਜਾ ਕੇ 15 ਅਗਸਤ ਨੂੰ ਜਾ ਕੇ ਉਹਨਾਂ ਦੀ ਅਰੈਸਟ ਪਾ ਆਈ ਇੱਕ ਕੀ ਅੱਡੀ ਕਾਲੀ ਸੀ ਕਿ ਤੁਸੀਂ 15 ਤੱਕ ਉਹ ਰੈਸਟ ਪਾਏ ਹੋ ਥੋੜਾ ਜਿਹਾ ਸਮਾਂ ਦਿਓ ਪਹਿਲਾਂ ਕੀ ਹੁੰਦਾ ਇੱਕ ਹਿਊਮਨਿਟੇਰੀਅਨ ਗਰਾਉਂਡਸ ਹੁੰਦੀਆਂ ਨੇ ਇਨਸਾਨੀਅਤ ਦੇ ਤੌਰ ਤੇ ਕੀ ਏ ਕਿ ਪਹਿਲਾ ਬੰਦੇ ਨੂੰ ਤੁਸੀਂ ਐਡਮਿਟ ਕਰਾਓ ਦਾ ਇਲਾਜ ਕਰਾਓ ਉਹਦੀ ਸਰਜਰੀ ਕਰਾਓ ਉਸ ਤੋਂ ਬਾਅਦ ਪਰਚਾ ਖੜਿਆ ਹੈ ਤੁਸੀਂ ਉਹਦੀ ਬੰਦੀ ਪਾ ਲਓ ਪਰ ਇੱਥੇ ਆ ਕੇ ਇਹ ਕਾਲੀ ਕੀਤੀ ਗਈ ਕੱਲ ਉਹਨਾਂ ਦੀ ਨਾ ਸਰਜਰੀ ਕਰਾਈ ਸਰ ਉਹਨਾਂ ਨੇ ਦੱਸਿਆ ਕਿ ਇੱਕ ਆਪਣੀ ਦਾੜ ਦਰਦ ਹੁੰਦੀ ਹੋਵੇ ਨਾ ਤਾਂ ਆਪਣਾ ਹਾਲ ਕੀ ਹੁੰਦਾ ਉਹਦਾ ਜਬਾੜਾ ਟੁੱਟਿਆ ਤੇ ਅਸੀਂ ਇੱਥੇ ਅੰਦਰ ਪੁਆਇੰਟ ਸੇਲ ਆਏ ਨੇ ਕਿ ਕੱਲ ਨੂੰ ਜੇਕਰ ਕੁਝ ਪੀਕ ਪੈ ਗਈ ਕੱਲ ਨੂੰ ਉਹ ਕੋ ਕੈਂਸਰ ਰੂਪ ਧਾਰਨ ਕਰ ਗਈ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਟੈਂਡਰ ਕਰਦਨ ਸਾਡੀ ਪੰਜਾਬ ਪੁਲਿਸ ਜਾਂ ਸਟੇਟ ਕਹਿ ਦੇਵੇ ਜੀ ਸਾਡੀ ਜ਼ਿੰਮੇਵਾਰੀ ਹੈ ਜਾਂ ਉਹਨਾਂ ਨਾਲ ਕਿਉਂਕਿ ਉਹਦੇ ਵਿੱਚ ਇਹ ਵੀ ਲਿਖਿਆ ਹੈ ਕਿ ਉਹਨਾਂ ਨੂੰ ਬਰੀਥਿੰਗ ਕਿਉਂਕਿ ਜਵਾੜੇ ਦੇ ਟੁੱਟਣ ਕਰਕੇ ਸੋਜਿਸ਼ ਇਸ ਲੈਵਲ ਤੇ ਹੈ ਕਿ ਸਾਹ ਲੈਣ ਚ ਵੀ ਪ੍ਰੋਬਲਮ ਹੈ ਸੋ ਅੱਜ ਅਸੀਂ ਇਹਨਾਂ ਨੂੰ ਕੋਈ ਕਹਿ ਕਿ ਅੱਜ ਜ਼ਰੂਰਤ ਹੈ ਇਸ ਗੱਲ ਦੀ ਹੈ ਕਿ ਉਹਨਾਂ ਨੂੰ ਆਪਾਂ 32 ਵਾਲੇ ਹਸਪੀਟਲ ਚ ਜਾਂ ਸਿਵਲ ਹਸਪੀਟਲ ਚ ਦੁਬਾਰਾ ਐਡਮਿਟ ਕਰਾਈਏ ਉਹਨਾਂ ਦਾ ਪਹਿਲਾਂ ਪਹਿਲਾਂ ਇਲਾਜ ਹੋਵੇ ਫਿਰ ਉਸ ਤੋਂ ਬਾਅਦ ਰਿਮਾਂਡ ਤੇ ਆਪਾਂ ਆਈਏ ਸੋ ਇਹਨਾਂ ਨੇ 5 ਦਿਨ ਦਾ ਰਿਮਾਂਡ ਮੰਗਿਆ ਸੀ ਲਗਭਗ ਮੈਨੂੰ ਲੱਗਦਾ ਘੰਟਾ ਦਢ ਘੰਟਾ ਸਾਢੀ ਜਿਹੜਾ ਜੜੀ ਇਹ ਦੋਨਾਂ ਤਰ੍ਹਾਂ ਦੀ ਆਪਸ ਚੱਲੀ ਹੈ ਤਾਂ ਹੁਣ ਲਾਸਟ ਆ ਕੇ ਜੱਜ ਸਾਹਿਬ ਨੇ ਅੱਜ ਬਹੁਤ ਮੈਂ ਕਹਾਂਗਾ ਕਿ ਮਾਂਜੋ ਕੋਰਟਸ ਦੇ ਉੱਪਰ ਸਾਨੂੰ ਬਹੁਤ ਫੇਟ ਹੈ ਸਾਰਿਆਂ ਨੂੰ ਸੋ ਇੱਕ ਲੰਬੀ ਜਿਹੜੀ ਹੈਗੀ ਏ ਉਹਦੇ ਆਰਗੂਮੈਂਟਸ ਤੋਂ ਬਾਅਦ ਅੱਜ ਮਾਂਜੋ ਕੋਰਟ ਨੇ ਉਹਦੇ ਤੇ ਉਹਨਾਂ ਨੂੰ ਹੁਣੇ ਸਿਵਲ ਹਸਪੀਟਲ ਜਿਹੜਾ ਹੈਗਾ ਮੈਡੀਕਲ ਆਫੀਸਰਸ ਦੇ ਕੋਲ ਹਜੇ ਸਾਡੇ ਕੋਲ ਆਰਡਰ ਅਸੀਂ ਅਪਲਾਈ ਕਰਤਾ ਕਿਉਂਕਿ 6 ਵਜੇਗੇ ਸੀ ਕਾਪੀ ਸਵੇਰੇ ਮਿਲੇਗੀ ਬਟ ਉਹਨੇ ਸਾਨੂੰ ਦੱਸਿਆ ਕਿ ਮੈਂ ਇਹਦੇ ਤੇ ਮੈਡੀਕਲ ਆਫੀਸਰਸ ਨੂੰ ਕੰਪਲੀਟ ਇਹਦਾ ਐਗਜ਼ਾਮੀਨੇਸ਼ਨ ਕਰਨਗੇ ਔਰ ਪਿਛਲਾ ਰਿਕਾਰਡ ਦੇਖਿਆ ਜਾਏਗਾ ਫਿਰ ਉਸ ਤੋਂ ਬਾਅਦ ਰਹੇਗਾ ਪੁਰਸਕਸਟਡੀ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਉਹਦਾ ਜਿਹੜਾ ਰਿਮਾਂਡ ਹੈ ਉਹਦੇ ਬਾਰੇ ਅੱਗੇ ਜਿਹੜਾ ਹੈਗਾ ਉਹ ਫੈਸਲਾ ਜਿਹੜਾ ਕੀਤਾ ਜਾਏਗਾ ਸੋ ਇਹ ਬਹੁਤ ਇੰਪੋਰਟੈਂਟ ਸੀ ਬਾਕੀ ਆਰਡਰ ਕਲੈਰੀਫਾਈ ਕਰਨਗੇ ਔਰ ਹੁਣ ਉਹਨਾਂ ਨੂੰ ਸਿਵਲ ਹਸਪੀਟਲ ਇਹ ਕਿਹਾ ਸੀ ਕਿ ਤੁਸੀਂ ਲੈ ਕੇ ਜਾਓ ਪਿਛਲਾ ਬ੍ਰਦਰ ਵੱਲੋਂ ਇੱਕ ਪੁਆਇੰਟ ਬੜਾ ਅੱਛ ਕਿ ਤੁਸੀਂ ਬੋਰਡ ਆਫ ਡਾਕਟਰਸ ਕੰਸਟੀਟਿਊਟ ਕਰ ਦੋ ਕਿਉਂਕਿ ਜਬਾੜੇ ਤੇ ਸੱਟਾਂ ਨੇ ਕਿਉਂਕਿ ਸਰਜਰੀ ਤੇ ਕਰਵਾਈ ਹੋਈ ਨਹੀਂ ਤੁਸੀਂ ਹੁਣ ਰਿਮਾਂਡ ਤੇ ਜੇ ਪੁਲਿਸ ਰਿਮਾਂਡ 'ਚ ਵੀ ਰੱਖਦੇ ਹਾਂ ਜਾਂ ਉਸ ਤੋਂ ਬਾਅਦ ਜੁਡੀਸ਼ਲ ਭੇਜ ਦਿੰਦੇ ਨੇ ਉਹ ਜੇਲ੍ਹ 'ਚ ਭੇਜ ਦਿੰਦੇ ਹਾਂ ਉਹਦਾ ਜ਼ਿੰਮੇਵਾਰ ਕੌਣਾ ਹੈ ਉਹਦਾ ਜਬਾੜੇ ਦਾ ਇਲਾਜ ਕੌਣ ਕਰੇਗਾ ਜੋ ਸੱਟਾਂ ਵੱਜੀਆਂ ਨੇ ਸੋ ਉਹਨਾਂ ਚੀਜ਼ਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਜੱਜ ਸਾਹਿਬ ਨੇ ਡਿਟੇਲਡ ਆਰਡਰ ਕੀਤਾ ਕਾਪੀ ਤੁਹਾਨੂੰ ਸਵੇਰੇ ਦਵਾਂਗੇ ਪਰ ਮੋٹے ਤੌਰ ਤੇ ਹੈ ਕਿ ਉਹਨਾਂ ਨੂੰ ਡਾਇਰੈਕਟ ਕੀਤਾ ਸਾਰੀ ਸਾਡੀ ਪੁਲਿਸ ਜਿਹੜੇ ਆਈਓਜ਼ ਆਏ ਨੇ ਉਹ ਜੋ ਪੁਲਿਸ ਅਥਾਰਟ ਫਿਰ ਉਸ ਤੋਂ ਬਾਅਦ ਉਹ ਰਿਪੋਰਟ ਤੋਂ ਬਾਅਦ ਜਿਹੜਾ ਅੱਗੇ ਪ੍ਰੋਸੈਸ ਹੋ ਰਿਹਾ ਹੈ। 93 ਨੰਬਰ ਐਫ ਆਈ ਆਰ ਹੈ ਸਾਡੀ ਫਤਿਹਗੜ ਸਾਹਿਬ ਥਾਣੇ ਦੀ। ਉਹਦੇ ਚ ਅਸੀਂ ਕੱਲ ਰਾਤ ਨੂੰ ਗੁਰਵਿੰਦਰ ਸਿੰਘ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਉਹਨਾਂ ਕੋਲ ਕੋਈ ਚੁੱਕੀ ਹੋ ਕਿਸੇ ਬੰਦੇ ਦਾ ਸ਼ੱਕ ਪਿਆ ਸੀ। ਉਹਨਾਂ 와ਚ ਰਿਪੋਰਟ ਜਮੇਸ਼ਕ ਪੇਸ਼ ਕੀਤਾ ਸੀਗਾ ਜਦਸਾਬ ਤੇ ਕੋਲ ਉਹਨਾਂ ਦਾ ਸਮ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਤੇ ਸਾਡੀ ਤਫ਼ਤੀਸ਼ ਚੱਲੀ ਹੈ। ਕੱਲ ਨੂੰ ਤੋਂ ਡਿਟੇਲਸ ਤੋਂ ਕਲ ਕਿਤੇ ਅਬ ਕੋਈ ਰਿਕਵਰੀ ਵਗੈਰਾ ਹੋਈ ਹੈ ਪਾਪਾ ਜੀ ਕੋਈ ਕੰਦੀ ਜੀ ਹਾਲ ਦੀ ਘੜੀ ਹਲੇ ਕੋਈ ਨਹੀਂ ਹੈ ਰਿਐਸਪਟਾ ਸੋ ਮੈਂ ਤਾਂ ਕੁਝ ਕਿਛੀ ਕਰ ਰਿਹਾ ਕਿ ਕਾਰ ਲੜਾਈ ਦਾ ਕੀ ਕਾਰਨ ਸੀਗਾ ਕਿਉਂ ਹੋਈ ਕਿਵੇਂ ਹੋਈ ਉਹ ਸਾਰੀ ਡੀਟੇਲ ਕਰ ਰਿਹਾ ਅਜਰਾ ਆਪਣੇ ਕਲ ਸ਼ੇਰ ਤੱਕ ਅਸੀਂ ਗੱਲ ਕਲੀਅਰ ਕਰਨਾ ਹੈ ਪੁਲਿਸ ਨੂੰ ਮਾਨ ਮੇ ਲੈ ਕੇ ਜੀ ਡਾਕਟਰ ਕੋਲ ਕੰਸਰਨ ਕਰਨ ਦਾ ਹਲੇ ਜੀ ਐਸਐਚ ਦੀ ਆਰਡਰਸ ਨਹੀਂ ਕਲੀਅਰ ਕਰਾਈ ਕੋਈ ਸਾਨੂੰ ਸੀ ਉਹਨਾਂ ਨੇ ਪਹਿਲਾਂ ਸਾਨੂੰ ਇੱਕ ਰੈਵੈਟ ਕੀਤੀ ਹੈ ਕਿ ਅਸੀਂ ਇੰਨਾ ਦਾ ਇੱਕ ਸਰਵਲ ਹਸਪੀਟਲ ਤੋਂ ਮੈਡੀਕਲ ਕਰਵਾਇਆ ਕਿ ਜੇ ਕੋਈ ਹੋਰ ਟਰੀਟਮੈਂਟ ਰਹਿੰਦਾ ਹੈ ਇਹਨਾਂ ਦਾ ਕਰਨ ਵਾਲਾ ਤਾਂ ਉਹ ਪਹਿਲਾਂ ਕਿ ਪ੍ਰਾਇਓਰਟੀ ਹੈਲਥ ਤੇ ਪ੍ਰਾਇਓਰਟੀ ਇਹਨਾਂ ਦੀ ਹੈ ਕਿ ਪਹਿਲਾਂ ਸੂਟ ਦਾਂਗੇ ਉਹ ਸਿਵਲ ਹਸਪੀਟਲ ਉਹਨਾਂ ਦੇ ਪਿੱਛੇ ਡਾਕਟਰ ਇੱਕ ਵਾਰ ਫੇਰ ਐਗਜ਼ਾਮਨ ਕਰਦੇ ਨੇ ਕੋਈ ਅਰਜੈਂਟ ਟਰੀਟਮੈਂਟ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ ਪਹਿਲਾਂ ਉਹ ਦੇਖਾਂਗੇ ਉਸ ਤੋਂ ਬਾਅਦ ਸੀਰੀਅਸ ਤੇ ਪਹਿਲਾਂ ਮੁਲਾਜਾ ਕਰਾਇਆ ਨਹੀਂ ਗਿਆ ਸੀ ਉਹਨਾਂ ਨੇ ਜਿੱਥੇ ਪਹਿਲਾਂ ਕਰਾਇਆ ਸੀ ਉੱਥੇ ਕਰਾਇਆ ਸੀ ਸਿਟਰ ਰਾਤ ਨਹੀਂ ਕਰਾਇਆ ਸੀ ਉੱਥੋਂ ਵੀ ਹੋ ਕੇ ਆਇਆ ਸੀ ਕਰ ਕੁਣਨੀਆ ਜੋਥੇ ਰਿਕੁਐਸਟ ਭਾਈ ਸੀ ਕਿ ਮੈਂ ਮਤਲਬ ਇੱਕ ਵਾਰ ਮੇਰਾ ਅੱਗੇ ਕੋਈ ਟ੍ਰੀਟਮੈਂਟ ਰਹੇਗਾ ਸੀ ਨਾ ਟ੍ਰੀਟਮੈਂਟ ਕਰਵਾਉਣਾ ਹੈ ਅਲੀ ਵੈਜ ਸੀ ਉਹ ਤਾਂ ਹੀ ਬੁੱਕ ਕਰ ਸਾਬ ਨੇ ਕਿ ਇੱਕ ਵਾਰ ਜੀ ਸਕਦਾ ਹੈ ਕਿ ਫਿਰ ਐਗਜ਼ਾਮਿੰਗ ਕਰ ਲੈਣਾ ਜੋ ਵੀ ਉਹ ਕਹਿਣਗੇ ਪਹਿਲਾਂ ਉਹਨਾਂ ਦੀ ਹੈ ਪ੍ਰਾਇੋਰਟੀ ਹੈ ਉਸ ਤੋਂ ਬਾਅਦ ਅਸੀਂ ਰਿਸਪੋਨਸ ਦੇਵਾਂਗੇ ਜਿਹੜੇ ਜਿਹੜੇ ਕਿੰਨੇ ਕੁ ਜਿਹੜੇ ਮੁਲਜ਼ਮ ਨੇ ਇਹਦੇ ਵਿੱਚ ਮਾਮਲੇ ਸਗਰਬਤਾਰ ਕੀਤੇ ਗਏ ਚ ਉਹ ਜਿਹੜੀ ਮੇਨ ਕੇਸ ਜਿਹੜਾ 95 ਨੰਬਰ ਐਫ ਆਈ ਆਰ ਹੈ ਉਹਦੇ ਵਿੱਚ ਦੋ ਜਣੇ ਅਰੈਸਟ ਹੋਏ ਗੁਰਵਿੰਦਰ ਸਿੰਘ ਜਿਹੜੇ ਖੇਡ ਜੱਟਾਂ ਦੇ ਤੇ 100% ਜਨਾ ਪ੍ਰਤੀ ਤੇ ਇੱਕ ਕ੍ਰਾਸ ਕੇਸ ਦੇ ਵਿੱਚ ਵੀ ਦੋ ਮੁੰਡੇ ਗ੍ਰਿਫਤਾਰ ਨੇ ਉਹ ਕ੍ਰਾਸ ਵਾਲੇ ਦਾ ਦੋਨੇ ਅਫੀਸ਼ੀਅਲ ਰਿਮਾਂਡ ਤੇ ਭੇਜਿਆ ਸੀ ਸਕਰੀਟ ਤੇ ਜਸਪਾਲ ਜੀ ਦੋ ਇਹਨਾਂ ਦਾ ਪ੍ਰਬੰਧੀ ਇੰਦਾ ਗੁਰਵਿੰਦਰ ਦਾ ਸਮੀਤਿੰਦਰ ਅਪਾਰਟਮੈਂਟ ਦੇ ਵਿੱਚ ਕੋਈ ਹੋਰ ਵੀ ਮਾਮਲਾ ਦੇ ਵਿੱਚ ਗ੍ਰਿਫਤਾਰੀ ਬਾਕੀ ਹੈ ਜਾਂ ਪੂਰੇ ਹੋ ਚੁੱਕੇ ਨੇ ਹਾਂਜੀ ਨਹੀਂ ਹਲੇ ਬਾਕੀ ਹੈ ਜੀ ਪਹਿਲਾਂ ਮੇਨ ਕੇਸ 'ਚ ਵੀ 3-4 ਅੰਛਾਤੇ ਵਿਅਕਤੀ ਉਹਨਾਂ ਨੇ ਲਗਾਏ ਹੋਏ ਨੇ ਉਸ ਤੋਂ ਵੀ ਕਲੀਅਰ ਕਰਨਾ ਹੈ ਕਿ ਕਿਹੜੇ ਨੇ ਤੇ ਕ੍ਰਾਸ ਕੇਸ ਦੇ ਵਿੱਚ ਇੱਕ ਕਰਨਾ ਜੋਤ ਹੈ ਦਾ ਬਈ ਨੇ ਹੈਗਾ ਗੁਰਜੀਤ ਕੌਰ ਉਹ ਵੀ ਨੇ ਤੇ ਉੱਥੇ ਵੀ 3-4 ਅੰਛਾਤੇ ਵਿਅਕਤੀ ਠੀਕ